ਸਭ ਤੋਂ ਪਹਿਲਾਂ ਤੇ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ। ਮੇਰੇ ਖਿਆਲ 'ਚ ਦੱਸ ਰਹੇ ਸੀ ਮੈਨੂੰ ਕਿ ਤਿੰਨ ਚਾਰ ਆੜ੍ਹਤੀ ਸਾਹਿਬਾਨ ਤੋਂ ਛੱਡ ਕੇ ਬਾਕੀ ਸਾਰੇ ਇੱਥੇ ਹਾਜ਼ਰ ਹੋਏ ਆ ਔਰ ਇਹ ਮੈਨੂੰ ਉਹਨਾਂ ਨੇ ਅਚਾਨਕ ਸਰਪ੍ਰਾਈਜ਼ ਦਿੱਤਾ ਹੈ। ਮੈਨੂੰ ਉਮੀਦ ਨਹੀਂ ਸੀਗੀ ਕਿ ਵੀ ਇੰਨਾ ਰਸ਼ ਹੋਊਗਾ। ਸੋ ਸਾਰਿਆਂ ਨੇ ਮੇਰਾ ਸਨਮਾਨ ਕੀਤਾ। ਮੈਂ ਸਾਰੇ ਵੀਰਾਂ ਦਾ, ਆੜ੍ਹਤੀ ਸਾਹਿਬਾਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਤੇ ਬੜਾ ਸੋਹਣਾ ਮਾਹੌਲ ਦੇ ਵਿੱਚ ਆਪਣੀਆਂ ਗੱਲਾਂ ਹੋਈਆਂ ਨੇ। ਜਿਹੜੀਆਂ ਕੋਈ ਮੰਡੀ ਦੀਆਂ ਮੁਸ਼ਕਲਾਂ ਨੇ, ਇਲਾਕੇ ਦੀਆਂ ਮੁਸ਼ਕਲਾਂ ਨੇ, ਉਹ ਜਿਹੜੀਆਂ ਸੁਣੀਆਂ ਨੇ ਤੇ ਹੱਲ ਕਰਨ ਦੀ ਉਹ ਕੋਸ਼ਿਸ਼ ਕਰਾਂਗੇ।
ਖੇਡਾਂ ਵੱਲ ਵੀ ਤੁਸੀਂ ਕਿਹਾ ਕਿ ਆੜ੍ਹਤੀਆਂ ਦਾ ਜਿਹੜਾ ਖੇਡਾਂ ਦੇ ਨਾਲ ਨੌਜਵਾਨਾਂ ਨੂੰ ਜੋੜਨ ਲਈ ਸਹਿਯੋਗ ਕੀਤਾ ਜਾਏਗਾ, ਉਹ ਕੀ ਪਲਾਨ ਹੈ?
ਦੇਖੋ ਜੀ, ਮੈਂ ਆਲਰੇਡੀ ਕਿਹਾ ਸੀਗਾ ਕਿ ਸ਼ੈੱਡ ਜਿਹੜੇ ਸਾਡੇ ਆ, ਉਹ 9 ਮਹੀਨੇ ਤਕਰੀਬਨ ਫ੍ਰੀ ਰਹਿੰਦੇ ਆ, ਜਿਹਦੇ ਵਿੱਚ ਜਿਹੜੇ ਸਮਾਜ ਵਿਰੋਧੀ ਅਨਸਰ ਹੈ, ਉਹ ਉੱਥੇ ਬੈਠੇ ਰਹਿੰਦੇ ਨੇ, ਚੋਰ ਉਚੱਕੇ ਬੈਠੇ ਰਹਿੰਦੇ ਨੇ, ਡੰਗਰ ਗੰਦ ਪਿਆ ਰਹਿੰਦਾ ਹੈ। ਸੋ ਅਵਾਰਾ ਕੁੱਤੇ ਪਸ਼ੂ ਇਹ ਤੁਰੇ ਫਿਰਦੇ ਨੇ ਤੇ ਉਹਨਾਂ ਨੂੰ ਕਿਉਂ ਨਾ ਇੱਕ ਸ਼ੈੱਡ ਨੂੰ ਜਿਹੜਾ ਉਹ ਖੇਡਾਂ ਲਈ ਵਰਤਿਆ ਜਾਵੇ, ਕਿਉਂਕਿ ਖੇਡਾਂ ਦੇ ਵਿੱਚ ਮੀਂਹ ਦੇ ਵਿੱਚ ਪ੍ਰੈਕਟਿਸ ਹੋ ਸਕਦੀ ਹੈ ਅਗਰ ਸ਼ੈੱਡ ਹੈਗਾ, ਸਰਦੀ ਹੈ ਜ਼ਿਆਦਾ ਉਹਦੇ 'ਚ ਪ੍ਰੈਕਟਿਸ ਹੋ ਸਕਦੀ ਹੈ, ਧੁੱਪ ਹੈ ਉਹਦੇ 'ਚ ਹੋ ਸਕਦੀ ਹੈ। ਸੋ ਸ਼ੈੱਡ ਦਾ ਜਿੱਥੇ ਲਾਈਟਾਂ ਲੱਗੀਆਂ ਨੇ, ਥੱਲੇ ਫਲੋਰਿੰਗ ਹੋਈ ਹੈ ਤੇ ਉਹਨੂੰ ਖੇਡਾਂ ਲਈ ਵਰਤਣਾ ਜਿਹੜਾ ਬਹੁਤ ਆਸਾਨ ਹੈ। ਇੱਕ ਬਣੀ ਬਣਾਈ ਚੀਜ਼, ਤੁਹਾਨੂੰ ਇੱਕ ਬਣਾ ਬਣਾਇਆ ਸਟੇਡੀਅਮ ਮਿਲ ਜਾਂਦਾ। ਤੇ ਆੜ੍ਹਤੀ ਸਾਹਿਬਾਨਾਂ ਨੂੰ ਮੈਂ ਇੱਕ ਪ੍ਰਪੋਜ਼ਲ ਦਿੱਤੀ ਸੀ ਕਿ ਬੱਚਿਆਂ ਨੂੰ ਅਟਰੈਕਟ ਕਰਨ ਵਾਸਤੇ ਗਰਾਊਂਡਾਂ 'ਚ ਉਹਨਾਂ ਲਈ ਥੋੜ੍ਹਾ ਜਿਹਾ ਖਾਣ ਪੀਣ ਦਾ ਸਮਾਨ ਲੈ ਆਓ ਤੇ ਬੱਚਿਆਂ ਨੂੰ ਖੇਡ ਵਾਲੇ ਪਾਸੇ ਲਾ ਲਓ, ਖੇਡਣ ਤੋਂ ਬਾਅਦ ਉਹਨਾਂ ਨੂੰ ਖਵਾ ਪਿਆ ਦਿਓ ਤੇ ਬੱਚਿਆਂ ਦਾ ਰਸ਼ ਵੱਧ ਜਾਂਦਾ ਹੈ। ਜਦੋਂ ਉਹ 10, 15 ਦਿਨ, 20 ਦਿਨ, ਮਹੀਨਾ ਆਉਣਾ ਸ਼ੁਰੂ ਹੋ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਆਦਤ ਪੈ ਜਾਂਦੀ, ਫਿਰ ਉਹ ਜਾਂਦੇ ਨਹੀਂ ਆ। ਸੋ ਇਸ ਕਰਕੇ ਅੱਜ ਇੱਕ ਪਾਸੇ ਜਿਹੜੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਹੋਣਾਂ ਨੇ, ਕੇਜਰੀਵਾਲ ਸਾਹਿਬ ਨੇ ਇੰਨੀ ਸਖਤੀ ਕੀਤੀ ਹੈ ਨਸ਼ਿਆਂ ਦੇ ਵਿਰੁੱਧ, ਤੇ ਹੁਣ ਬੱਚਿਆਂ ਨੂੰ ਖੇਡ ਦੇ ਮੈਦਾਨਾਂ 'ਚ ਲਿਆਉਣ ਦੀ ਜ਼ਰੂਰਤ ਹੈ, ਉਹਨਾਂ ਨੂੰ ਪੜ੍ਹਾਈ ਵਾਲੇ ਪਾਸੇ ਮੋਟੀਵੇਟ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਕਿਸੇ ਕਾਰੋਬਾਰ ਤੇ ਲਾਉਣ ਦੀ ਜ਼ਰੂਰਤ ਹੈ। ਤੇ ਜਿਹੜੇ ਬੱਚੇ ਮਿਸਗਾਈਡ ਹੋ ਕੇ ਵਿਚਾਰੇ ਇਸ ਦਲਦਲ 'ਚ ਫਸ ਗਏ, ਉਹਨਾਂ ਨੂੰ ਕੱਢਣ ਦੀ ਜ਼ਰੂਰਤ ਹੈ ਉਸ ਦਲਦਲ ਦੇ ਵਿੱਚੋਂ, ਉਹਨਾਂ ਦਾ ਇਲਾਜ ਪ੍ਰੋਪਰ ਕਰਾ ਕੇ ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਸ਼ਾਮਲ ਕਰਨ ਦੀ ਜ਼ਰੂਰਤ ਹੈ। ਸੋ ਇਹ ਚਾਰੇ ਪਾਸਿਓਂ ਜਿਹੜੇ ਐਫਰਟਸ ਹੈ, ਉਹ ਕਰਨ ਦੀ ਜ਼ਰੂਰਤ ਹੈ, ਜਿਹਦੇ ਅੱਜ ਮੈਂ ਜਦੋਂ ਇਹ ਗੱਲ ਕੀਤੀ ਹੈ ਤੇ ਸਾਰੇ ਆੜ੍ਹਤੀਆ ਸਾਹਿਬਾਨਾਂ ਨੇ ਹੱਥ ਖੜ੍ਹਾ ਕਰਕੇ ਇਹਦਾ ਸਵਾਗਤ ਕੀਤਾ ਹੈ ਕਿ ਅਸੀਂ ਇੱਥੇ ਜਿਹੜਾ ਸੁਲਤਾਨਪੁਰ ਲੋਧੀ ਸ਼ੈੱਡ ਹੈ, ਉਹਨੂੰ ਖੇਡਾਂ ਦੇ ਸਟੇਡੀਅਮ ਦੇ ਤੌਰ ਤੇ ਵਰਤਾਂਗੇ ਤੇ ਅਸੀਂ ਖਾਣ ਪੀਣ ਲਈ ਰੋਜ਼ ਲੈ ਕੇ ਆਇਆ ਕਰਾਂਗੇ ਸਮਾਨ ਬੱਚਿਆਂ ਨੂੰ ਅਟਰੈਕਟ ਕਰਨ ਲਈ ਗੇਮਾਂ ਵਾਸਤੇ।
ਪਿੰਡ ਬੂਟ ਦੇ ਵਿੱਚ ਜਿਹੜੀ ਕਾਰਵਾਈ ਹੋਈ ਹੈ ਬੀਤੇ ਦਿਨੀ, ਕੀ ਲੱਗਦਾ ਹੈ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਅਜਿਹੀ ਹੋਏਗੀ?
ਇਹ ਜੀ ਬਿਲਕੁਲ ਤੁਸੀਂ ਆਉਣ ਵਾਲੇ ਦਿਨਾਂ 'ਚ, ਕੁਝ ਦਿਨਾਂ ਦੇ ਵਿੱਚ ਹੀ ਦੇਖੋਗੇ, ਇੱਥੇ ਵੀ ਜਿਨ੍ਹਾਂ ਨੇ ਚਿੱਟਾ ਵੇਚ-ਵੇਚ ਕੇ ਲੋਕਾਂ ਦੇ ਹਜ਼ਾਰਾਂ ਬੱਚੇ ਮਾਰ ਦਿੱਤੇ, ਹਜ਼ਾਰਾਂ ਘਰ ਉਜਾੜ ਦਿੱਤੇ, ਫਾਈਨੈਂਸ਼ੀਅਲੀ ਬਰਬਾਦ ਕਰ ਦਿੱਤਾ, ਲੋਕਾਂ ਦੀਆਂ ਘਰਾਂ ਦੀਆਂ ਸੁੱਖ ਸ਼ਾਂਤੀ ਭੰਗ ਕਰ ਦਿੱਤੀ। ਉਹ ਬੱਚੇ ਫਿਰ ਕੀ ਕਰਦੇ ਨੇ? ਲੁੱਟਾਂ ਖੋਹਾਂ, ਚੇਨ ਸਨੈਚਿੰਗ, ਸਾਰਾ ਕੁਝ ਕਰਦੇ ਆ ਉਹ। ਉਹਦੇ ਲਈ ਸਾਰੇ ਸਮਾਜ ਨੂੰ ਇੱਕ ਤਕਲੀਫ ਹੋਈ ਹੈ ਤੇ ਉਹਨਾਂ ਨੂੰ ਕਦੇ ਵੀ ਬਖਸ਼ਣਾ ਨਹੀਂ ਚਾਹੀਦਾ। ਉਹਨਾਂ ਨੂੰ ਸਖਤ ਸਜ਼ਾ ਮਿਲੇਗੀ। ਲਾਸ਼ਾਂ ਤੇ ਉਸਾਰੇ ਮਹਿਲ ਜਿਹੜੇ ਨੇ ਉਹ ਢੱਠਣਗੇ ਔਰ ਬਿਲਕੁਲ ਢੱਠਣਗੇ। ਇੱਥੇ ਜਿਹੜੀ ਹੈ ਆਉਂਦੇ 10 ਦਿਨਾਂ ਦੇ ਵਿੱਚ ਵਿੱਚ ਤੁਸੀਂ ਦੇਖਿਓ ਵੀ ਸਾਰੇ ਜਿਹੜੇ ਆ ਜਾਂ ਤੇ ਉਹ ਜੇਲ੍ਹ 'ਚ ਦਿਸਣਗੇ ਜਾਂ ਬੇਘਰ ਹੋਏ ਤੁਰਨਗੇ। ਤੇ ਮੈਂ ਵੀ ਇੱਥੇ ਵਾਰਨਿੰਗ ਦਿੰਦਾ ਵੀ ਇੱਥੇ ਕੋਈ ਲਿਹਾਜ਼ ਨਹੀਂ ਹੋਣਾ ਕਿਸੇ ਦਾ, ਭਾਵੇਂ ਜਿਹੜਾ ਮਰਜ਼ੀ, ਜਿਹਦੀ ਜਿੰਨੇ ਵੱਡੇ ਲੀਡਰ ਦੀ ਜਿਹੜੇ ਮਰਜ਼ੀ ਦੀ ਕੋਈ ਪੁਸ਼ਤ ਪਨਾਹੀ ਹੈ, ਕੋਈ ਬਖਸ਼ਿਆ ਨਹੀਂ ਜਾਊਗਾ। ਸੋ
ਕੋਈ ਨਵੇਂ ਸਟੇਡੀਅਮ ਪਿੰਡਾਂ 'ਚ ਲਿਆਉਣ ਦੀ ਕੋਈ ਯੋਜਨਾ ਲਿਆ ਰਹੇ?
ਹਾਂਜੀ, ਅਸੀਂ ਤਕਰੀਬਨ 132 ਸਟੇਡੀਅਮ ਜਿਹੜੇ ਆ ਉਹ ਅਪਰੂਵ ਕਰਾਏ ਆ ਔਰ ਉਹਨਾਂ ਦਾ ਕੰਮ ਬੜੀ ਜਲਦੀ ਸ਼ੁਰੂ ਹੋ ਜਾਊਗਾ। ਸੋ ਤੁਹਾਡੇ ਜਰੀਏ ਮੈਂ ਸੰਗਤ ਨੂੰ ਵੀ ਬੇਨਤੀ ਕਰਦਾ, ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਕਰਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਬੱਚਿਆਂ ਨੂੰ ਇਨਕਰੇਜ ਕਰੋ ਖੇਡਾਂ ਵੱਲ। ਮੈਂ ਕਹਿੰਦਾ ਖੇਡਾਂ ਦਾ ਨਸ਼ੇ ਤੇ ਛੱਡ ਛੱਡ ਹੀ ਜਾਂਦੇ ਬੱਚੇ ਜਿਹੜੇ ਖਿਡਾਰੀ ਬਣ ਜਾਂਦੇ ਆ, ਤੇ ਹੋਰ ਕੋਈ ਫਾਇਦਾ ਨਾ ਹੋਵੇ, ਨੌਕਰੀ ਨਾ ਮਿਲੇ, ਇੱਕ ਸਿਹਤਮੰਦ ਇਨਸਾਨ ਜਿਹੜਾ ਉਹ ਖੇਡਾਂ ਜ਼ਰੂਰ ਬਣਾ ਦਿੰਦੀਆਂ ਨੇ। ਸੋ ਇਹਦੇ ਕਰਕੇ ਮੈਂ ਸਾਰੀ ਸੰਗਤ ਦਾ ਸਹਿਯੋਗ ਮੰਗਦਾ। ਜਿਹੜੇ ਸਟੇਡੀਅਮ ਬਣਨੇ ਆ ਉਹਨਾਂ ਦਾ ਫਾਇਦਾ ਤਾਂ ਹੀ ਹੈ ਕਿ ਉੱਥੇ ਬੱਚਿਆਂ ਨੂੰ ਵੱਧ ਤੋਂ ਵੱਧ ਲਿਆਂਦਾ ਜਾਵੇ, ਉਹਨਾਂ ਨੂੰ ਖਿਡਾਇਆ ਜਾਵੇ।
ਚੀਮਾ ਸਾਹਿਬ, ਸਮਾਰਟ ਸਿਟੀ ਤਹਿਤ ਸਾਰਾ ਸੁਲਤਾਨਪੁਰ ਲੋਧੀ ਪੱਟਿਆ ਹੈ। ਬਾਹਰੋਂ ਆਉਣ ਵਾਲੇ ਸ਼ਰਧਾਲੂਆਂ ਤੇ ਲੋਕਲ ਲੋਕਾਂ ਦੇ ਦਿਮਾਗ ਵਿੱਚ ਕੋਈ ਗੱਲ ਹੈ, ਪਤਾ ਨਹੀਂ ਕਦੋਂ ਪੂਰਾ ਹੋਊਗਾ। ਕੀ ਆਈਡੀਆ ਇਹਦੇ ਬਾਰੇ ਕੋਈ?
ਇਹ ਜੀ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਆਲਮੋਸਟ ਜਿਹੜਾ ਕਾਫੀ ਸੁਧਾਰ ਹੋ ਜਾਊਗਾ ਔਰ ਹੌਲੀ ਹੌਲੀ 1-2 ਮਹੀਨਿਆਂ ਦੇ ਵਿੱਚ ਸਾਰਾ ਕੰਮ ਜਿਹੜਾ ਉਹ ਨੇਪਰੇ ਚੜ੍ਹ ਜਾਊਗਾ ਜੀ।
ਤਲਵੰਡੀ ਚੌਧਰੀਆਂ ਮਾਰਕੀਟ 'ਚ ਕਾਫੀ ਜਗ੍ਹਾ ਦੇਖਿਆ ਹੋਇਆ ਹੈ ਤਰੇੜਾਂ ਪਈਆਂ, ਕੀ ਕੋਈ ਕਾਰਵਾਈ ਕੀਤੀ ਜਾ ਰਹੀ ਉਹਨਾਂ ਵੱਲੋਂ ਤੁਹਾਡੇ ਵੱਲੋਂ ਲਿਖ ਕੇ ਭੇਜਿਆ ਗਿਆ?
ਦੇਖੋ, ਮੈਂ ਆਪ ਦੇਖ ਕੇ ਆਇਆ ਸੀ, ਸੜਕ ਦੇ ਵਿੱਚ ਤਰੇੜਾਂ ਪੈ ਗਈਆਂ ਨੇ, ਉਹਨੂੰ ਚੰਗੀ ਤਰ੍ਹਾਂ ਮਿੱਟੀ ਨੂੰ ਨਹੀਂ ਕੁੱਟਿਆ ਗਿਆ ਔਰ ਖਾਨਾ ਪੂਰਤੀ ਕਰਕੇ ਮੈਨੂੰ ਲੱਗਦਾ ਵੀ ਉੱਤੇ ਮਟੀਰੀਅਲ ਪਾਤਾ। ਸੋ ਉਹਦੀ ਆਪ ਮੈਂ ਦੇਖਿਆ ਕਿ ਤਰੇੜਾਂ ਪਈਆਂ ਸੀਗੀਆਂ। ਜਿੱਦਣ ਮੈਂ ਗਿਆ, ਮੈਂ ਦੇਖ ਕੇ ਉਸੇ ਦਿਨ ਹੀ ਮੈਂ ਫੋਨ ਕੀਤਾ ਔਰ ਲਿਖ ਦਿੱਤਾ ਕਿ ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਕਰੀ ਜਾਏ, ਚਾਹੇ ਉਹ ਆਫੀਸਰ ਹੈ, ਚਾਹੇ ਠੇਕੇਦਾਰ ਹੈ, ਚਾਹੇ ਕੋਈ ਵੀ ਜ਼ਿੰਮੇਵਾਰ ਹੈ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਚੀਮਾ ਸਾਹਿਬ, ਸੁਲਤਾਨਪੁਰ ਲੋਧੀ ਨਾ ਐਸਡੀਐਮ ਨਾ ਤਹਿਸੀਲਦਾਰ ਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਕੱਲ੍ਹ ਵੀ ਇਹ ਮੁੱਦਾ ਅਸੀਂ ਉਠਾਇਆ ਸੀਗਾ ਤੇ ਇਹ ਜਲਦੀ ਜਿਹੜਾ ਇਹ ਪੂਰਤੀ ਹੋ ਜੂਗੀ। ਇਸ ਟਾਈਮ ਜਿਹੜੇ ਕਾਫੀ ਅਫਸਰਾਂ ਦੀ ਕਮੀ ਹੈ, ਸਾਰੇ ਜ਼ਿਲ੍ਹੇ ਦੇ ਵਿੱਚ ਹੀ ਤਿੰਨ ਤਹਿਸੀਲਦਾਰ ਨੇ। ਸੋ ਇਹ ਅਸੀਂ ਸਾਡੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਸੀਗਾ, ਮੰਤਰੀ ਸਾਹਿਬਾਨਾਂ ਦੇ ਵੀ ਧਿਆਨ 'ਚ ਲਿਆਂਦਾ। ਇਹ ਮਸਲਾ ਜਲਦੀ ਹੱਲ ਹੋ ਜਾਊਗਾ ਜੀ।
ਇੱਕ ਪ੍ਰਤਾਪ ਸਿੰਘ ਬਾਜਵਾ ਨੇ ਸੰਤ ਸੀਚੇਵਾਲ ਦੇ ਖਿਲਾਫ ਟਿੱਪਣੀ ਕੀਤੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਜਿਹੜਾ ਬੰਦਾ ਸੰਤਾਂ ਦੇ ਖਿਲਾਫ ਜਿਨ੍ਹਾਂ ਨੇ ਇਦਾਂ ਦੇ ਕੰਮ ਕਰ ਛੱਡੇ ਜਿਹੜੇ ਸਰਕਾਰਾਂ ਨਹੀਂ ਸੀ ਕਰ ਸਕਦੀਆਂ, ਔਰ ਉਹਨਾਂ ਦੇ ਜੀਵਨ ਦਾ ਇੱਕੋ ਇੱਕੋ ਉਦੇਸ਼ ਹੈ ਵਾਤਾਵਰਨ, ਪਾਣੀ, ਹਵਾ, ਧਰਤੀ ਨੂੰ ਬਚਾਉਣ ਦਾ। ਤੇ ਇੰਨੇ ਕੰਮ ਕੋਈ ਦੱਸਣ ਦੀ ਲੋੜ ਹੀ ਨਹੀਂ ਕਿਸੇ ਨੂੰ ਵੀ ਇਹ ਕਿੰਨੇ ਕੰਮ ਕਰਕੇ, ਤੇ ਉਹਨਾਂ ਵਾਸਤੇ ਇਦਾਂ ਦੀ ਸ਼ਬਦਾਵਲੀ ਜਿਹੜਾ ਬੰਦਾ ਵਰਤਦਾ, ਮੈਂ ਤੇ ਕਹਿੰਦਾ ਨਾ ਉਹਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਹੈ, ਉਹ ਜਾ ਕੇ ਇਲਾਜ ਕਰਾਏ ਆਪਣੇ ਦਿਮਾਗ ਦਾ, ਉਹ ਸਹੀ ਨਹੀਂ ਹੈ ਦਿਮਾਗੀ ਤੌਰ ਤੇ।
ਅੱਜ ਸਰਦਾਰ ਸੱਜਣ ਸਿੰਘ ਜੀ ਚੀਮਾ, ਜੋ ਕਿ ਸਾਡੇ ਹਲਕਾ ਇੰਚਾਰਜ ਨੇ ਸੁਲਤਾਨਪੁਰ ਲੋਧੀ ਦੇ, ਉਹਨਾਂ ਨੂੰ ਉਹਨਾਂ ਦੀ ਸੇਵਾਵਾਂ ਨੂੰ ਦੇਖਦੇ ਹੋਏ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਜਿਹੜਾ ਉਹਨਾਂ ਨੂੰ ਇੰਪਰੂਵਮੈਂਟ ਟਰਸਟ ਕਪੂਰਥਲਾ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਅਸੀਂ ਸੋ ਉਹਨਾਂ ਦਾ ਅਸੀਂ ਇੱਥੇ ਸਵਾਗਤ ਕਰਨ ਦੇ ਲਈ ਉਹਨਾਂ ਨੂੰ ਇੱਥੇ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਜਿਹੜਾ ਹੈਗਾ ਵਾ ਉਹ ਸੱਦਿਆ ਸੀਗਾ। ਉਹ ਆਏ ਆ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਉਹ ਇੱਥੇ ਪਹੁੰਚ ਕੇ ਸਾਡੀਆਂ ਨੇ ਦੁੱਖ ਤਕਲੀਫਾਂ ਵੀ ਸੁਣੀਆਂ।
ਹੋਰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਡਿਸਕਸ ਹੋਈਆਂ?
ਸਾਡੀਆਂ ਅੱਜ ਅਸੀਂ ਸਾਡਾ ਸਿਰਫ ਅੱਜ ਕੰਮ ਜਿਹੜਾ ਸੀਗਾ ਉਹਨਾਂ ਨੂੰ ਜੀ ਆਇਆਂ ਅਤੇ ਉਹਨਾਂ ਨੂੰ ਸਨਮਾਨਿਤ ਕਰਨ ਦਾ ਸੀਗਾ। ਹੋਰ ਸਾਡੀਆਂ ਕੋਈ ਡਿਮਾਂਡਸ ਅੱਜ ਜਿਹੜੀਆਂ ਹੈਗੀਆਂ ਨਹੀਂ ਹੈਗੀਆਂ ਸੀਗੀਆਂ, ਨਾ ਉਹਨਾਂ ਨੂੰ ਕਹੀਆਂ ਅਸੀਂ ਕੋਈ ਵੀ। ਉਸ ਤੋਂ ਬਾਅਦ ਅਗਲੀ ਇੱਕ ਜਿਹੜੀ ਮੀਟਿੰਗ ਹੋਊਗੀ, ਉਹਦੇ ਵਿੱਚ ਜੋ ਵੀ ਮੰਡੀ ਦੀਆਂ ਡਿਮਾਂਡਸ ਹੈਗੀਆਂ ਵਾ ਉਹ ਦੱਸਾਂਗੇ। ਬਾਕੀ ਉਹਨਾਂ ਨੇ ਜਿਹੜੇ ਫੰਡ ਬਣਾਏ ਸੀਗੇ, ਮੰਡੀ ਦੇ ਵਿੱਚ ਵਿਕਾਸ ਕਰਾਇਆ, ਉਹਨਾਂ ਦਾ ਧੰਨਵਾਦ ਵੀ ਅਸੀਂ ਉਹਨਾਂ ਨੂੰ ਕੀਤਾ, ਮੰਡੀ ਵੱਲੋਂ ਕੀਤਾ।
ਇਹ ਸਾਨੂੰ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਹਲਕੇ ਦੇ ਜੋ ਹਲਕਾ ਇੰਚਾਰਜ ਸਰਦਾਰ ਸੱਜਣ ਸਿੰਘ ਜੀ ਚੀਮਾ, ਉਹਨਾਂ ਨੂੰ ਪੰਜਾਬ ਸਰਕਾਰ ਨੇ ਟਰਸਟ ਇੰਪਰੂਵਮੈਂਟ ਦਾ ਚੇਅਰਮੈਨ ਬਣਾ ਕੇ ਭੇਜਿਆ। ਤੇ ਕੋਈ ਵੀ ਚੀਜ਼ ਜਦੋਂ ਕਿਸੇ ਘਰ ਵੱਲੋਂ ਆਉਂਦੀ ਆ, ਉਹ ਬੜਾ ਖੁਸ਼ੀ ਦਾ ਪੈਗਾਮ ਹੁੰਦਾ। ਸਾਡੇ ਹਲਕੇ ਨੂੰ ਪੰਜਾਬ ਸਰਕਾਰ ਨੇ ਨੁਮਾਇੰਦਗੀ ਦਿੱਤੀ ਆ, ਸੋ ਸਾਨੂੰ ਬਹੁਤ ਖੁਸ਼ੀ ਦੀ ਗੱਲ ਆ। ਇਹ ਸਾਰਾ ਸਾਡੀ ਕਰੀਮ ਆ ਹਲਕੇ ਦੀ, ਆੜ੍ਹਤੀ ਭਰਾਵਾਂ ਦੀ, ਤੇ ਸਾਰਿਆਂ ਨੇ ਇਕੱਠੇ ਹੋ ਕੇ ਬਹੁਤ ਪੁਰਜੋਰ ਸਵਾਗਤ ਕੀਤਾ ਉਹਨਾਂ ਦੇ ਇਹ ਟਰਸਟ ਇੰਪਰੂਵਮੈਂਟ ਦਾ ਚੇਅਰਮੈਨ ਲੱਗਣ ਤੇ। ਸਾਰਿਆਂ ਨੇ ਬਹੁਤ ਨਿੱਘਾ ਸਵਾਗਤ ਕੀਤਾ ਉਹਨਾਂ ਦਾ।